ਕਾਫੀ ਪੀ ਲਈ ਕਹਿੰਦੇ ਮੁੰਡਿਆਂ ਨੇ, ਹੁਣ ਪਾਉਂਦੇ ਆ ਚਾਲੇ।
ਇਹ ਕਿਹੜਾ, ਇਹ ਪਟਿਆਲੇ ਵਾਲਾ ਹਾਈਵੇ ਹੈ?
ਤੇ ਪਟਿਆਲੇ ਵਾਲਾ ਹਾਈਵੇ ਆ, ਪਟਿਆਲੇ ਜਾ ਕੇ ਲੈਣੇ ਆ ਤਰਪਾਲ। ਕਹਿੰਦੇ ਉੱਥੋਂ ਵਧੀਆ ਮਿਲ ਜਾਂਦੀਆਂ ਨੇ ਵਧੀਆ ਰੇਟ ਦੇ ਵਿੱਚ, ਤੇ ਉੱਥੇ ਜਾ ਕੇ ਦੇਖਦੇ ਆ ਹੁਣ ਫਿਰ, ਬਾਕੀ ਤੁਹਾਨੂੰ ਦਿਖਾਉਂਦੇ ਆ ਉੱਥੇ ਜਾ ਕੇ। ਬਣੇ ਰਹੋ ਬਲੌਗ ਦੇ ਨਾਲ। ਹਾਂਜੀ ਮਿੱਤਰੋ, ਕਹਿੰਦੇ ਆ ਗਏ ਤਰਪਾਲਾਂ ਵਾਲੀ ਦੁਕਾਨ ਤੇ। ਹਾਂਜੀ ਚੱਲੀਏ ਜੀ, ਕਰੀਏ ਪਤਾ ਹੀ ਵੀਰੇ,
ਚਲੋ ਫਿਰ
ਦੇਖਦੇ ਆ ਕੀ ਵਾਲਾ ਕਹਿੰਦੇ ਨੇ। ਲੈ ਵੀ ਮਿੱਤਰੋ, ਦੇਖਦੇ ਆ ਹੁਣ ਕੀ ਹਿਸਾਬ ਕਿਤਾਬ ਬਣਦਾ।
ਵੀ ਆਪਣੇ ਪੰਜ ਦਿਨ ਲਗਾਤਾਰ ਬਾਰਿਸ਼ ਪੈ ਰਹੀ ਆ, ਮੰਨ ਲਓ ਆਪਣੇ ਤੰਬੂ ਲਾਇਆ ਹੋਇਆ, ਬਾਰਿਸ਼ ਪੈ ਰਹੀ ਆ ਲਗਾਤਾਰ, ਵੀ ਫੇਰ ਵੀ ਕੰਮ ਕਰੂ?
ਪਾਣੀ ਨਹੀਂ ਜਾਏਗਾ ਵੀਰ ਜੀ, ਪਾਣੀ ਨਹੀਂ ਜਾਏਗਾ ਇਸ 'ਚ।
ਪੰਜ ਸਾਲ ਪਾਣੀ ਨਹੀਂ ਆਊ।
ਹਾਂ ਜਾਣਦੀ ਵੀ ਪੰਜ ਸਾਲ ਤਾਂ ਹੋ ਗਈ ਯਾਰ, ਇੱਕ ਵਾਰ ਲਾ ਲਈ, ਮਤਲਬ ਚੌਵੀ ਘੰਟੇ ਬਾਅਦ ਧੁੱਪ ਛੱਡਣ ਲੱਗੀ।
ਪਾਣੀ ਇਸ ਤਰ੍ਹਾਂ ਦਾ ਗੱਲ ਆ, ਜੇ ਤਾਂ ਆਪਣਾ ਟੈਂਟ ਦੇਖੋ, ਮੇਰੀ ਇੱਕ ਗੱਲ ਸਮਝ ਕੇ ਲਈ, ਇੱਕ ਟੈਂਟ ਆਪਣਾ ਵੀਰ ਜੀ ਇਸ ਤਰ੍ਹਾਂ ਲੱਗਿਆ ਹੁੰਦਾ,
ਹਾਂਜੀ ਹਾਂਜੀ
ਹੂੰ
ਇੱਕ ਗੱਲ ਸਮਝ ਕੇ ਚੱਲਣਾ, ਟੈਂਟ ਐਦਾਂ ਲੱਗਿਆ ਰਹੂਗਾ,
ਹਾਂਜੀ ਹਾਂਜੀ ਬਿਲਕੁਲ ਹਾਂਜੀ।
ਹਾਂ
ਪਾਣੀ ਖੜਨਾ ਨਹੀਂ, ਪਾਣੀ ਜਾਣ ਦਾ ਮਤਲਬ ਨਹੀਂ।
ਬਸ ਇੱਕ ਨੇ ਲਾਉਣਾ ਜੀ ਆਪਾਂ ਨੇ।
ਬਾਈ ਚਾਂਸ ਆਪਣਾ ਕਿਤੇ ਖੱਡ ਵੀ ਪੈ ਜੇ ਮਾੜਾ ਮੋਟਾ ਤੇ ਪਾਣੀ ਇਸ ਤਰ੍ਹਾਂ ਵੀ ਖੜਿਆ ਰਹੇਗਾ,
ਹਾਂਜੀ, ਖੜ ਗਿਆ।
ਹਾਂਜੀ ਬਸ ਠੀਕ ਹੈ ਜੀ।
ਪਾਣੀ ਜਾਣ ਦਾ ਮਤਲਬ ਨਹੀਂ ਹੈ ਵੀਰ ਜੀ ਫਿਰ ਵੀ, ਠੀਕ ਹੈ ਜੀ।
ਹਾਂਜੀ
ਫਿਰ ਵੀ ਆਪਣਾ ਹੁੰਦਾ ਬੰਦਾ ਜਿੰਨਾ ਨਹੀਂ ਖੜਾ ਕੇ ਰੱਖੋਗੇ ਜੋ ਉਹਨਾਂ ਦਾ ਆਪਣਾ ਬੈਟਰ ਰਹੂਗਾ ਜੀ।
ਹਾਂਜੀ ਹਾਂਜੀ ਕਿਉਂਕਿ ਜਿਵੇਂ ਇਹੋ ਜਿਹੀ ਚੀਜ਼ਾਂ ਆਉਂਦੀਆਂ ਨੇ ਆਪਣੇ, ਉਹ ਮੰਨ ਲਓ ਵੀ ਬਾਰਾਂ ਘੰਟੇ ਦਾ ਪਾਣੀ ਦਾ ਕਵਰ ਕਰ ਲੈਂਦੇ ਨੇ ਬਾਰਿਸ਼ ਨੂੰ ਵੀਰੇ ਉਹ, ਪਰ ਤੇਰ੍ਹਵੇਂ ਘੰਟੇ 'ਚ ਉਹ ਪਾਣੀ ਛੱਡ ਓਕਣ ਲੈਂਦੀ।
ਉਹ ਚ ਕਰ ਲੈਂਦੀਆਂ ਨੇ ਜੀ, ਉਹ ਪਾਣੀ ਛੱਡ ਜਾਂਦੇ।
ਹਾਂਜੀ
ਚੱਲ
ਦੇਖੋ ਸਿਮ ਇੱਕ ਗਰੰਟੀ ਨਹੀਂ ਲਊਂਗਾ ਭਾਜੀ, ਜਿਵੇਂ ਸਲਾਬ ਆ ਜਾਂਦੇ ਨੇ ਥੱਲੇ,
ਠੀਕ ਹੈ ਜੀ। ਹਾਂਜੀ ਹਾਂਜੀ
ਹੂੰ
ਜਿਵੇਂ ਗਲਾਸ 'ਚੋਂ ਵੀ ਪਾਣੀ ਕੱਢ ਲਓ, ਉਸ ਚੀਜ਼ ਦੀ ਗਰੰਟੀ ਨਹੀਂ ਲੈਂਦਾ ਵੀ।
ਹਾਂਜੀ
ਤੁਸੀਂ ਗਲਾਸ 'ਚ ਵੀ ਦੇਖੋਗੇ ਭਾਈ ਸਿਮਣ ਆ ਜਾਂਦੀ ਆ, ਉਸ
ਹਾਂਜੀ।
ਆ ਜਾਂਦੀ ਹੈ।
ਚੀਜ਼ ਦੀ ਗਰੰਟੀ ਨਹੀਂ ਹੈ, ਸਲਾਬ ਦੀ ਗਰੰਟੀ ਨਹੀਂ ਆਉਂਦੀ, ਪਾਣੀ ਨਹੀਂ ਜਾਏਗਾ ਬਿਲਕੁਲ ਵੀ। ਜੇ ਤੁਸੀਂ ਆਹ ਦੇਖ ਰਹੇ ਹੋ ਪਾਣੀ ਨਹੀਂ ਜਾ ਰਿਹਾ, ਐਵੇਂ ਦੇਖ ਲਓ ਚੋਰ ਨਹੀਂ ਰਹੀ, ਤੁਹਾਡੇ ਸਾਹਮਣੇ ਹੀ ਹੈ ਵੀਰ ਜੀ, ਕਿ ਵੀ ਸਲਾਬ
ਨਹੀਂ ਚੋਣ ਨਹੀਂ ਲੱਗੂਗਾ। ਹੂੰ
ਹੁਣ ਇਹਦਾ ਬਾ ਇਹਦਾ ਤੇ ਆਪਾਂ ਨੂੰ ਸੁਣ ਲਓ, ਮੰਨ ਲਓ ਜੀ ਆਪਾਂ ਇਹ ਯੂਜ਼ ਕਰ ਲਈ ਹਫਤਾ ਪਾਣੀ ਪਾਣੀ 'ਚ ਕਰ ਲਈ ਹੈ ਨਾ ਜੀ, ਉਸ ਤੋਂ ਬਾਅਦ ਇਹਨੂੰ ਸੁਕਾ ਕੇ ਫਿਰ ਤਹਿ ਮਾਰ ਕੇ ਰੱਖ ਦੇਣਾ।
ਆ ਜਾਏਗੀ ਕਿ ਪਾਣੀ ਨਹੀਂ ਚੋ ਬਾਈ ਚ ਉਹ ਜਿੱਦਾਂ ਮਰਜ਼ੀ ਰੱਖ ਲਓ, ਕੋਈ ਪ੍ਰਵਾਹ ਨਹੀਂ ਹੈ ਭਾਜੀ।
ਤਰਪਾਲ ਲੈ ਲਈ ਵਧੀਆ ਜੀ ਆਪਣੇ,
ਨਹੀਂ ਨਹੀਂ, ਜਿਹੜੀ ਲੋਕੇਸ਼ਨ ਪਿੰਡੋਂ ਲੈ ਕੇ ਆਏ ਆ ਉੱਥੇ ਹੀ ਜਾਣਾ, ਉਹੀ ਲੋਕੇਸ਼ਨ ਲਾ ਦਿਓ ਜੀ।
ਵਧੀਆ ਤਰਪਾਲ ਲੈ ਲਈ, ਰੱਸੇ ਲੈ ਲਏ, ਜਾ ਕੇ ਦਿਖਾਉਂਦੇ ਆ ਫਿਰ।
ਲਿਆਓ ਤੂੰ ਕੱਢੋ ਤੁਸੀਂ ਮੈਨੂੰ ਉਹ ਗੂਗਲ ਮੈਪ ਕੱਢੋ।
ਕੱਲ ਹੋ ਗਏ ਆਪਾਂ ਲੇਟ, ਫਿਰ ਤਰਪਾਲ ਲੈ ਕੇ ਆਉਂਦੇ ਤੇ ਫੋਨ ਵੀ ਡਾਊਨ ਹੋ ਗਿਆ ਸੀ, ਤਾਂ ਕਰਕੇ ਬਾਕੀ ਵੀਡੀਓ ਬਣੀ ਨਹੀਂ। ਤੇ ਹੁਣ ਚੱਲਦੇ ਆ, ਕਰਿਆ ਸਾਰੇ ਯਾਰ ਬੇਲੀਆਂ ਨੂੰ ਫੋਨ, ਤੇ ਫਿਰ ਕਰਦੇ ਹਾਂ ਹੁਣ ਟਰਾਲੀ ਦੀ ਤਿਆਰੀ, ਤੇ ਉਹਦੇ ਕੀ ਬਿਲਡਿੰਗ ਦਾ ਵਰਕ ਹੋਣਾ ਉਹਦੇ ਤੇ, ਤੇ ਤਰਪਾਲ ਨੂੰ ਲੋਡ ਕਰਨ ਲਈ ਫਿਰ ਉਹ 'ਤੇ ਬਿਲਡਿੰਗ ਦਾ ਉਹ 'ਤੇ ਪੈਪਾਂ ਪੂਪਾਂ ਲਾਉਣੀਆਂ ਨੇ, ਬਿਲਡਿੰਗ ਕਰਨੀ ਆ। ਤੇ ਫੋਨ ਕਰਤੇ ਸਾਰਿਆਂ ਨੂੰ। ਗੋਨੀ ਮੈਸੇਜ ਗੋਨੀ ਵੀਰੇ ਭੇਜਿਓ। ਤੇ ਹੁਣ ਜਾ ਕੇ ਦੇਖਦੇ ਹਾਂ ਟਰਾਲੀ ਦਾ, ਕਰਦੇ ਹਾਂ ਕੰਮ ਕਾਰ, ਤੇ ਲਾਈਏ ਪੈਪਾਂ ਪੂਪਾਂ, ਕਰੀਏ ਬਿਲਡਿੰਗ। ਆ ਗਈ ਵਧੀਆ ਜੀ,
ਹਾਂਜੀ ਭਾਈ। ਬਿਲਕੁਲ।
ਮੁੰਡੇ ਹੋ ਗਏ ਤਿਆਰ। ਕਹਿੰਦੇ ਕੀ ਕਹਿੰਦੇ ਫਿਰ ਬੰਦੇ ਹੁਣ?
ਪਾ ਲਿਓ ਟਰਾਲੀ।
ਗੱਲ
ਉਹ ਕਹਿੰਦੇ ਇੱਥੇ ਹੀ ਆਉਣਾ, ਉੱਥੇ ਕੁਟੀਆ ਤੇ ਹੀ ਨਹੀਂ ਕਹਿੰਦੇ, ਟਰਾਲੀ ਪਾ ਲਿਓ, ਉਰੇ ਹੀ ਧੋ ਲੈਨੇ ਆ।
ਧੋਣੀ ਥੋੜੀ ਆ ਵੀਰੇ ਪਹਿਲਾਂ ਆਪਾਂ।
ਪਹਿਲਾਂ ਆਪਾਂ ਉਹਨੂੰ ਸੈਟਿੰਗ ਫਰੇਮ ਨਹੀਂ ਉਹਦਾ ਰੈਡੀ ਕਰਨਾ,
ਲਾ ਕੇ ਉੱਪਰੋਂ ਪੈਪ ਜੋੜੀ ਜਾਂਦੇ ਆ। ਪਹਿਲਾਂ ਉਹਦਾ ਫਰੇਮ ਨੂੰ ਪੂਰਾ ਟ੍ਰੈਂਗਲ ਬਣਾ ਲਓ।
ਮੈਂ ਤਾਂ ਚਾ ਮੈਂ ਤਾਂ ਇਹੀ ਚਾਹੁੰਦਾ ਸੀਗਾ ਵੀ ਪਹਿਲਾਂ ਉੱਪਰੋਂ ਪਾਈਪ ਲਈ ਉਹਨੂੰ
ਹਾਂ ਜੀ, ਪੂਰਾ ਰੈਡੀ ਕਰ ਲਓ ਉਹਨੂੰ।
ਪਹਿਲਾਂ ਫਰੇਮ ਰੈਡੀ ਕਰ
ਕੱਟ ਬਾਅਦ ਚ ਧੋ ਲਾਂਗੇ।
ਹਾਂ
ਜਿਹੜਾ ਹੁਣ ਗ੍ਰਾਈਂਡਰ ਇਸੇ ਲਈ ਤਾਂ ਲਿਆਂਦਾ ਵੀ
ਲੈਂਦੇ ਆ, ਉਸ ਤੋਂ ਬਾਅਦ ਵਿੱਚ ਧੋ ਲੈਂਦੇ ਆ।
ਹਾਂ, ਕੱਢਾਂ ਫਿਰ ਟਰੈਕਟਰ।
ਭਾਈ ਹਾਂ ਜਿਹੜੀ ਕੱਟ ਵੱਟ ਕਰਨੀ ਆ ਉਹ ਕਰੀਏ।
ਪਹਿਲਾਂ ਟਰੈਕਟਰ ਇੱਥੇ ਇੱਥੇ ਟਰਾਲੀ ਟਰਾਲੀ ਲਿਆ
ਆਪਾਂ ਤੂੰ ਟਰੈਕਟਰ ਕੱਢ, ਫੇਰ ਆਪਾਂ ਤੇ ਉਹਦੇ ਬਾਅਦ ਚੋਂ ਦੇਖਣੀ ਵੀ ਆ ਵੀਰੇ ਕਿੱਥੇ ਲਾਉਣੀ ਆ, ਆਪਾਂ ਲਾਉਣੀ ਕਿੱਥੇ ਆ।
ਆਹ ਦੇ ਅੰਦਰ ਅੰਦਰ ਲਾਉਣੇ ਆ।
ਹਾਂ, ਇੱਥੇ ਲਾ ਕੇ ਫਿਰ ਉਹਦਾ ਦੇਖੀਏ ਕੀ ਹਿਸਾਬ ਕਿਤਾਬ ਹੁੰਦਾ।
ਇੱਧਰ ਡਿੱਕੇ ਲੱਗਣਗੇ ਅੱਜ, ਉਰੇ ਵੀ ਡਿੱਕਾ ਲੱਗ ਜੂ।
ਮੈਨੂੰ ਲੱਗਦਾ ਵੀ ਉਹ ਲੰਘ ਜੂਗੀ।
ਕਿਉਂਕਿ ਚੱਕਰ ਪਤਾ ਕੀ ਆ ਬਾਬੇ, ਜੇ ਉੱਥੇ ਕੁਟੀਆ ਕੋਲ ਲਾ ਲਈ ਆਪਾਂ, ਫਿਰ ਸਮਾਨ ਘਰੋਂ ਚੱਕ ਲਾ, ਗੇੜੇ ਹੀ ਗੇੜੇ ਹੀ ਲੱਗੀ ਜਾਣੇ ਨੇ ਫਿਰ।
ਲੰਘਣੀ ਲੰਘਣੀ ਆ ਕਹਿੰਦਾ ਇਹ। ਹਾਂ, ਨਾ ਨਾ, ਪਹਿਲਾਂ ਯਾਰ ਉਹਦੀ ਫਿਟਿੰਗ ਪੂਰੀ ਕਰ ਲਓ ਵੀ ਉਦੋਂ ਬਾਅਦ ਕੱਲੀ ਤਰਪਾਲ ਪਾਉਣੀ ਆ, ਫਿਰ ਧੋ ਲਓ ਬਸ, ਗੱਲ ਖਤਮ ਹੈ।
ਹਾਂ, ਫੇਰ ਧੋ ਦਾਂਗੇ ਬਾ, ਫੇਰ ਧੋ ਦਾਂਗੇ।
ਪੈਪ ਪੂਪ ਤਾਂ ਉੱਪਣੇ ਪੈ ਨਹੀਂ ਨਹੀਂ ਉੱਪਰੇ ਪਾਉਣੀ।
ਨਾ ਨਾ ਜੀ, ਉਹ ਆ ਪੈਪ ਉੱਪਰੇ ਪੈਣਗੇ, ਉਹ ਟਰਾਲੀ ਬੜੀ ਉਹ ਬੜੀ ਕੋਈ ਐਂਗਲ ਉਂਗਲ ਪਾਉਣਾ ਪੈਂਦਾ ਨਾ ਜੀ। ਇੱਧਰ ਹੀ ਸਾਡਾ ਲਾਭ ਦੇ ਨੇੜੇ ਬਿਜਲੀ ਨਹੀਂ ਲੈਣੀ
ਲੱਗੂ ਤਾਂ ਬਾਅਦ ਚ, ਪਹਿਲਾਂ ਕੱਢ ਤਾਂ ਲਓ ਟਰੈਕਟਰ।
ਅੱਗੇ ਦੀ ਗੱਡੀ,
ਹੈ ਕਿਹਨਾਂ ਦੀ
ਕਿਉਂਕਿ ਪਹਿਲਾਂ ਬਿਜਲੀ ਨਹੀਂ ਲੈਣੀ ਆਪਾਂ ਨੇ।
ਹਾਂਜੀ,
ਗੱਡੀ ਕਰਾ ਦਿੰਦੇ ਆ ਪਰ
ਕੀ ਖੱਬੂ ਗਿਆ ਉਧਰ ਨਹੀਂ
ਮਾੜਾ ਮਾਰੋ ਸ਼ੀਰੀ ਨੂੰ ਫੋਨ। ਨਹੀਂ, ਇਹਦਾ ਸ਼ੀਰੀ ਹੀ ਹੈ ਉਹਦੀ।
ਸ਼੍ਰੀ ਕੇ ਕਰੋ, ਸ਼੍ਰੀ ਕੇ ਨੂੰ ਫੋਨ।
ਕਹਿ ਦਿੰਦੇ ਆ।
ਕੱਢ ਬਾਬੇ ਟਰੈਕਟਰ। ਉਹ ਜੰਤਰ ਨਵਾਂ ਲਿਆਂਦਾ ਹੈ।
ਟਰੈਕਟਰ ਲਿਆ ਇਹਨੂੰ ਗੱਡੀ ਨੂੰ ਆਪਾਂ ਇੱਧਰ ਕਰਾ ਦਿੰਦੇ ਆ।
ਆਹੋ, ਜਿਹੜਾ ਉਹੀ ਉਦੋਂ ਦਿਖਾਇਆ ਸੀ ਹਨਾ, ਉਹ ਜੰਤਰ ਜਿਹਾ ਨਵਾਂ ਸੁਹਾਗਾ ਦੇਖ ਕਿੰਨਾ ਘੈਂਟ,
ਕੀ ਕਹਿੰਦਾ? ਅੱਛਾ, ਘੋੜੇ ਦਾ ਲੈਂਦਾ।
ਟਰਾਲੀ ਨੂੰ ਇੱਥੋਂ ਐ ਲਾਵਾਂਗੇ ਐ।
ਬਲੂ ਹਾਰਸ।
ਹਾਂ, ਬੰਦਾ ਨਾਲੇ ਇੱਥੇ ਬਿਜਲੀ ਨੇੜੇ ਦੇ ਹੋ ਜੂਗੀ।
ਚਾਹੇ ਟਰੈਕਟਰ ਬਾਹਰ ਕੱਢ ਦਿਓ ਉੱਥੇ ਬਾਹਰ।
ਲੈ ਬਾਈ, ਗੱਲਬਾਤ ਐਂਡ ਕਰਾਈ ਪਈ ਐ। ਕਰਤਾ ਭਾਈ ਰੈਡੀ ਮੁੰਡੇ ਨੇ ਟਰੈਕਟਰ।
ਰਹੀ ਆ ਹੁਣ
ਭਾਈ ਟਰੈਕਟਰ ਆ ਖੜਾ, ਇਹਦੇ ਨਾਲ ਇਹੀ ਟਰਾਲੀ ਇਹਦੇ ਨਾਲ ਪਾ ਕੇ ਜਾਓ।
ਹਲੋ ਭਾਈ, ਆਜੋ।
ਵੜ ਜਾਓ ਦਰਵਾਜ਼ੇ ਜਾ ਦੀ ਹੋਊ ਭਾਈ, ਠੀਕ ਹੈ, ਜ਼ਿੰਮੇਵਾਰੀ।
ਠੀਕ ਹੈ ਜੀ।
ਹਾਂ,
ਇਹ ਹੁਣ ਅਸੀਂ ਕਰ ਦੇਣੀ ਆ ਫੁੱਲ ਰੈਡੀ ਟੂ ਗੋ ਕਰ ਦੇਣੀ ਆ।
ਇਹ ਦੇਖਿਓ ਹੁਣ ਤੁਸੀਂ ਲੱਦ ਕੇ ਤਾਂ ਕੋਈ
ਇਹ ਇਹ ਲੱਗਣੀ ਨਹੀਂ ਹੈਗੀ ਤੁਹਾਨੂੰ ਤੁਹਾਡੀ ਇਹ।
ਉਹ ਰੁਕ ਜਾ, ਰੁਕ ਜਾ, ਇੱਥੇ ਰੁਕ ਜਾ।
ਆਇਆ ਭਾਈ, ਚੱਲਣ ਦੇ।
ਆਪਾਂ ਗੋਡਾ ਲਾ ਕੇ ਪੈਪ ਲੱਦਣੇ ਆ।
ਕਿਹੜੇ ਉੱਪਰੋਂ ਚੱਕਣੇ ਨੇ ਪੈਪ?
ਹਾਂ, ਫਿਰ ਟਰਾਲੀ ਹੁਣੇ ਰੱਖੋ।
ਚੱਕ ਲਓ ਬਸ ਫਿਰ। ਆਹੋ,
ਗੋਡਾ
ਨਹੀਂ ਉਹ ਪੈਪਾਂ ਦੀ ਤਾਂ ਲੋੜ ਹੀ ਨਹੀਂ ਹੈਗੀ।
ਹੌਲੀ ਹੌਲੀ ਚੱਲੀ, ਹੌਲੀ ਹੌਲੀ ਹੈਗੀ ਜਗ੍ਹਾ।
ਨਹੀਂ, ਉਹ ਪੈਪਾਂ ਦੀ ਲੋੜ ਹੈਗੀ ਆ।
ਲਿਆਓ, ਫਸਾਉਣੇ ਨਹੀਂ ਕੱਟ ਰਹੇ ਇੱਥੇ।
ਨਾਲੇ ਕਹਿੰਦੇ ਕੈਂਸਲ ਕਰਤਾ ਵੀ ਫਰੇਮ ਤਾਂ ਉੱਚਾ ਹੀ ਆ। ਉਹ ਤਾਂ ਉੱਚੇ ਫਰੇਮ ਲਈ ਸੀ ਫਰੇਮ, ਉਹ ਤਾਂ ਐ ਨਹੀਂ ਸੀ ਵੀ ਉੱਚਾ ਕਰਨਾ ਸੀ ਆਪਾਂ। ਹੁਣ ਇਹਦੇ ਤਾਂ ਕਹਿੰਦੇ ਉੱਚਾ ਹੀ ਆ।
ਉਹ ਨਹੀਂ ਵੀਰੇ, ਉ- ਉਰੇ ਲਾ ਕੇ ਉਹ ਨਹੀਂ ਸਮਾਨ ਰੱਖਣ ਨੂੰ ਨਹੀਂ ਬਣਾਉਣਾ,
ਓਕੇ, ਹਾਂ, ਉਹ ਬਣਾਉਣਾ ਮੰਜਿਆਂ ਵਾਲਾ ਪੋਰਸ਼ਨ ਬਣਾਉਣਾ।
ਸਮਾਨ ਰੱਖਣ ਨੂੰ। ਚਲੋ ਚਲੋ ਜੀ, ਹੌਲੀ ਹੌਲੀ।
ਐਤਕੀ ਟਰਾਲੀ ਵੱਡੀ ਆ ਭਾਈ ਆਪਣੀ, ਓਕੇ ਆ ਰਿਪੋਰਟਾਂ ਕੰਮ
ਐ ਐ ਪੂਰੀ ਓਕੇ।
ਹੈ। ਵੱਡੀ ਵੀ ਆ, ਉੱਚੀ ਲੰਬੀ ਸਾਰਾ ਕੁਝ ਆ।
ਕੋਈ ਨਹੀਂ, ਹੌਲੀ ਹੌਲੀ।
ਪਰਲੇ ਦਾ ਕੁੱਪਾ ਹੈ ਨਹੀਂ,
ਇੱਕ
ਇੱਕ ਤੇ ਤਾਂ ਉਹ ਪਿੱਛੇ ਆਊਗਾ ਨਟ ਜਿਹਾ ਅੱਜ ਪੱਤੀ ਜੀ ਆ ਬੱਤੀ, ਉੱਥੋਂ ਤਾਂ ਨਟ ਜਾ ਕਹਦੀ ਉਹ ਤਾਂ
ਨਟ ਹਾਂ,
ਉਹ ਤਾਂ ਕਰ ਦਣੇ ਆ ਸਿਸਟਮ। ਨਹੀਂ, ਉਹ ਵਾਲਾ ਕੁੱਪਾ ਤਾਂ ਨਹੀਂ ਗੋਲ ਜਿਹਾ।
ਉਹ ਖਬਰਾਂ ਕਿੱਥੇ ਉਹ ਚੱਲ ਉਹ ਤੇ ਸਰ ਜਾਣਾ ਨਾ ਸਰ ਜਾਣਾ ਇੱਕ ਨੇ।
ਇਹ ਗੁਰਦੁਆਰੇ ਚ ਕੌਲੀ ਲੈ ਲਾਂਗੇ ਲੰਗਰ ਵਾਲੀ।
ਲਾਈਟ ਲਾਈਟ ਜੀ ਕੌਫੀ ਬਣਵਾ ਲਓ,
ਨਾ ਇਹ ਤਾਂ ਕਿਹੜੇ ਪੇਟ ਦੀ ਤਿਆਰ ਹੋ ਮੰਜਾ ਤੋਂ ਜਾਣਾ ਹੀ ਆ।
ਕੌਫੀ ਬਣਵਾ ਲਓ ਲਾਈਟ ਜੀ।
ਕਾਫੀ ਬਣਵਾ ਲਓ ਹੁਣ, ਕਾਫੀ ਬਣਵਾ ਲਾ ਨਹੀਂ। ਹਾਂ, ਕਾਫੀ ਲਿਆ ਕੇ ਆ ਮੰਗਿਆ ਦੇ।
ਹਾਂ ਕੌਫੀ।
ਹਾਂ ਹਾਂ, ਟਰਾਲੀ ਤਾਂ ਚਾਹੀਦੀ ਆ ਟਰਾਲੀ।
ਬਸ ਇਹ ਤਾਂ ਉਰੇ ਬਹੁਤ ਲੈਂਦੇ ਨੇ, ਮਰੀਜ਼ ਬਹੁਤ ਨੇ, ਪਤਾ ਨਹੀਂ ਕਾਹਦੀਆਂ ਕਾਹਦੀਆਂ ਦਵਾਈਆਂ ਚੱਲਦੀਆਂ ਨੇ।
ਆ ਦੇਖ, ਆ ਆ ਦੇਖੋ, ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਆਪਾਂ ਆਪ ਹੀ ਨਾ ਖੋਲ ਕੇ ਇਹਦੇ ਵਿੱਚੇ ਫਿਟਿੰਗ ਕਰਾਂਗੇ ਲਾਈਟਾਂ ਦੀ।
ਕੀ
ਹਾਂ ਲੈ ਰੱਖਾਂਗੇ।
ਜੇ ਪੈਰ ਲੱਗੇ ਟੁੱਟੇ ਦੀਆਂ ਨੇ ਤਾਰਾਂ ਜਾਂ ਫਲਾਨਾ।
ਲਾਈਟਾਂ ਉਹ ਲੈ ਕੇ ਆਏ ਆ? ਚਮਕੀਲੀਆਂ ਲਾਈਟਾਂ ਤਾਂ ਲੈ ਕੇ ਆਏ ਆ।
ਨਹੀਂ ਨਹੀਂ ਨਹੀਂ, ਦੇਖੋ ਮੰਜੀ ਸਾਹਿਬ ਤਾਂ ਜਦ ਟਰਾਲੀ ਰੈਡੀ ਹੋਣੀ ਆ, ਮੰਜੀ ਸਾਹਿਬ ਤਾਂ ਜਾਣੀ ਆ, ਝੰਡੇ ਤੇ ਉਹ ਚੀਜ਼ਾਂ ਤਾਂ ਆਉਣੀਆਂ ਹੀ ਆਉਣੀਆਂ ਨੇ ਹਨਾ।
ਹਾਂ ਓਕੇ। ਉਹ ਵੀਰੇ ਆ ਜਾਓ ਯਾਰ, ਪਤਾ ਨੀ
ਫਿਰ ਇਹਦੇ ਵਿੱਚ ਕਰਾਂਗੇ ਤਾਂ ਖੜੇ ਵੀ ਉੱਥੇ ਕਿਹੜਾ ਉਤਰਨਾ ਵੀ ਘਰੇ ਨਹੀਂ ਸਾਰਾ ਵੀ ਕੀ ਕਰਨਾ।
ਉਹ ਤਾਂ ਸਮਾਨ ਚੱਕਣਾ ਵੇ, ਕਿਹੜਾ ਚੱਕਣਾ? ਇਹਦੀ ਹੁਣ ਕੀ ਸੈਟਲਮੈਂਟ ਕਰਨੀ ਆ, ਆਪਾਂ ਦੇਖੋ ਤਾਂ ਸਹੀ।
ਇਹ ਤਾਂ ਬੰਗੀ ਲੈ ਕੇ ਆਉਂਦੇ ਨੇ।
ਆਹ ਸਮਾਨ।
ਮੈਂ ਤੁਹਾਡੀ ਗੱਲ ਸਮਝ
ਹਾਂ
ਲਾਏ ਵੀ ਲਿਆਂਦੇ।
ਗਿਆ। ਮੈਂ ਇਹ ਕਹਿਣਾ ਵੀ ਆਪਾਂ ਜਿਹੜੇ ਉਹ ਐਂਗਲ ਨੇ
ਹਾਂ,
ਹਾਂ ਜੀ
ਉਹਨਾਂ ਦਾ ਬੈੱਡ ਬਣਾ ਦਈਏ ਥੱਲੇ।
ਹਾਂ, ਬੈੱਡਾਂ ਦੀ ਗੱਲ ਕੀਤੀ ਸੀ।
ਆਹ ਡਾਲਾ ਸੱਟ ਥੱਲੇ।
ਲਾ
ਅੱਛਾ ਠੀਕ ਆ, ਥੱਲੜਾ ਬੈੱਡ ਕਹਿੰਦੇ ਸੀ ਤੁਸੀਂ ਬਣਾਉਣ ਨੂੰ ਹਨਾ।
ਚਾਚੇ ਨੂੰ ਮਾਰ ਫੋਨ।
ਉਹਦੇ ਚ ਉਹੀ ਵੀ ਇਹਨੂੰ
ਉਹ ਵਾਹ ਜੀ ਵਾਹ,
ਉਹ ਕੌਫੀ ਚਾਚੇ ਨਾਲ ਪੀਣੀ ਆ।
ਇੰਨੇ ਗਲਾਸ ਲਿਆਂਦੇ।
ਉਹ ਆਇਆ ਭਾਈ ਚਾਚਾ ਚਾਚਾ ਇਹ ਕੌਫੀ ਨਹੀਂ, ਉਹ ਤਾਂ ਉਹ ਤਾਂ ਸੱਤ ਨੂੰ
ਹਾਰ ਤੂੰ ਇਹ ਹੁਣ ਤੇਰਾ ਕੰਮ ਆ ਨਾ।
ਕੌਫੀ ਕੌਫੀ ਪੀ ਕੇ ਕਹਿੰਦੇ ਫਿਰ ਮੁੰਡੇ ਫੇਰ ਹੋਣਗੇ ਰੈਡੀ।
ਚਾਚੀ ਕੌਫੀ ਮਣੀ ਪਈ ਆ ਜਾ ਬਾਹਰ ਛੱਡ।
ਵਧੀਆ ਇੰਜਨ ਬਾਈ ਪੂਰਾ।
ਇਹ ਭਾਈ ਯੂ ਐਸ ਏ ਵਾਲੀ ਆ।
ਆ ਗਿਆ ਆ ਗਿਆ, ਕਹਿੰਦਾ ਆ ਗਿਆ।
ਓ ਹੋ ਹੋ ਹੋ,
ਉਹ ਪੀ ਜਾਂਦਾ ਫਰੀ ਹੋਇਆ ਉਹ ਉੱਥੇ ਪ੍ਰੋਬਲਮ ਹੋਵੇ ਫਿਰ ਬਾਈ ਜੀ ਕਿ ਨਹੀਂ?
ਤਿੰਨ ਤਿੰਨ ਫੁੱਟ ਨਾ ਕਰੋ,
ਆਪਾਂ ਨੇ ਇਹਨੂੰ ਚੱਕਣਾ ਹੀ ਹੈ ਤੇ ਜਿੰਨਾ ਉੱਚਾ।
ਹਾਂ, ਉੱਥੇ ਤੇ ਪ੍ਰੋਬਲਮ ਆਉਂਦੀ ਆ ਤਾਰਾਂ ਦੀ ਬਾਈ।
ਇੱਕ ਦੋ ਫੁੱਟ ਬਹੁਤ ਆ।
ਹਾਂ, ਇਹ ਦੇਖ ਲਾ ਕਹਿੰਦਾ
ਆ ਦਿਖਾ, ਤੇਰਾ ਡੇਢ ਫੁੱਟ ਦਾ ਪਾਵਾ, ਆਪਾਂ ਡੇਢ ਫੁੱਟ ਉੱਚੀ ਚੱਕਾਂਗੇ ਤੂੰ।
ਬਸ ਠੀਕ ਆ।
ਜੇ ਤੰਬੂ ਡੇਢ ਫੁੱਟ ਤੇ ਹੀ ਖੜੂਗਾ।
ਉਹੀ ਵੀ ਸਾਢੇ ਤਿੰਨ ਫੁੱਟ ਹੋ ਜਾਣਾ।
ਹਾਂ,
ਹਾਂ ਤੇ ਫੇਰ ਉਹ ਵੀ ਇਹੋ ਜਿਹੇ ਐਂਗਲ ਵੀ ਨਹੀਂ ਜਾਣੇ ਉੱਤੇ ਜਿਹੜੇ ਵਿਚਾਲੇ ਲੱਗਣੇ ਨੇ,
ਤੈਨੂੰ ਉਹੀ ਕਹਿੰਦਾ ਕਹੀ ਜਾਂਦੇ ਯਾਰ,
ਹਾਂ, ਉਹ ਉੱਤੇ ਜਾਣੇ ਨੇ ਜਿਹੜਾ ਤੰਬੂ ਬਣਨਾ ਹੈ।
ਉਹ ਉਦੋਂ ਉੱਤੇ ਉੱਤੇ ਜਾਣੇ ਨੇ।
ਡੇਢ ਫੁੱਟ ਸਾਈਡਾਂ ਜਾਣਗੀਆਂ,
ਇਹਨੂੰ ਫੁੱਟ ਕਰ ਲੈ ਚਾਚਾ, ਇੱਕ ਫੁੱਟ ਕਰ ਲਾ ਤਾਂ ਉਹ ਜਾ ਕੇ ਢਾਈ ਫੁੱਟ ਤੇ ਲੋਟ ਆਉਣਾ।
ਹਾਂ ਬਈ ਡੇਢ ਫੁੱਟ ਤੇ ਫਰੇਮ ਚਲੇ ਗਿਆ,
ਮੈਂ ਤਾਂ ਉਹੀ ਬਣਾ ਦੇ,
ਉਹਨੂੰ ਦੋ ਫੁੱਟ ਉੱਚਾ ਚੱਕ ਦਿੰਦੇ ਆ।
ਹਾਂ, ਇੱਕ ਫੁੱਟ ਹੋ ਗਿਆ।
ਡੇਢ ਫੁੱਟ ਤੇ ਫਰੇਮ ਚਲੇ ਗਿਆ ਗੁੰਨੀ।
ਮੈਂ ਤਾਂ ਉਹੀ ਬਣਾ ਦੇ ਚਾਹੇ, ਮੈਨੂੰ ਤਾਂ ਇਹ ਨੌਲੇਜ ਨਹੀਂ।
ਹਾਂ
ਇਹ ਫੇਰ ਜਾਊ ਡੇਢ ਫੁੱਟ ਆਹ ਨੱਬੇ ਤੇ ਪੰਜਾਹ ਤੋਂ ਫੜਦਾ ਇਹਨੂੰ ਕੋਈ ਬੜੀ ਗੱਲ ਨਹੀਂ ਰੰਗ ਦਾ
ਹਾਂ ਹੁਣ ਆਪਣਾ ਬਾਬੇ ਆ ਕਲੀਅਰ ਆ, ਬੈਗ ਬੂਕ ਰੱਖਣੇ ਵਾਲਾ, ਸਮਾਨ ਰੱਖਣੇ ਵਾਲਾ ਆਪਾਂ ਹੁਣ ਫਰੇਮ ਕਰ ਦੇਣਾ ਰੈਡੀ ਉੱਥੇ, ਠੀਕ ਆ ਨਾ ਬਾਬੇ? ਰੈਡੀ ਕਰਕੇ ਕੰਮ ਫੇਰ ਤੁਹਾਨੂੰ ਉਸ ਤੋਂ ਬਾਅਦ ਦਿਖਾਉਂਦੇ ਆ ਕੀ ਸਿਸਟਮ ਬਣਦਾ। ਇਹ ਆਪਣਾ ਪੂਰਾ ਤਾਂ ਨਹੀਂ ਆਉਣਾ, ਚਾਹੇ ਪੂਰਾ ਨਾ ਵੀ ਆਵੇ ਕੋਈ ਚੱਕਰ ਨਹੀਂ ਹੈਗਾ,
ਇਹ ਸੱਤ ਫੁੱਟ ਤਿੰਨ ਇੰਚ।
ਪੂਰਾ ਆਈ ਜਾਣਾ ਉਹਦੇ ਇੰਨੇ ਚੌੜਾ। ਹਾਂ ਕਹਿੰਦੇ ਜਰ ਲਾਉਣੇ ਵਾਲੀਆਂ ਵੀ ਸਪਰੇਹਾਂ ਲਿਆਂਦੀਆਂ।
ਤੇ ਰੁਕ ਜੂ, ਕੀ ਹੋ ਗਿਆ? ਆਈ ਆਊ, ਆਈ ਆਊ, ਓਏ ਆਈ ਆਊ
ਡਬਲਯੂ ਕਿਹੜੀ ਐਚ ਇਹ?
ਇਹ ਡਬਲਯੂ ਡੀ ਚਾਲੀ ਹੁੰਦਾ।
ਬੋਰ ਆਈ ਆਊ।
ਇਹ ਚਾਲੀ ਆ।
ਉਧਰ ਲੈ ਜਾ ਪੁੱਤ ਇਹਨੂੰ, ਦੇਖ ਤਾਰ ਆਉਂਦੀ ਆ ਇੱਥੇ, ਦੇਖ ਤਾਰ ਆਉਂਦੀ ਆ।
ਫੋਟੀ ਵਧੀਆ ਨਹੀਂ ਹੁੰਦੀ ਹੈ? ਫੋਟੀ ਵਧੀਆ ਨਹੀਂ ਹੁੰਦੀ?
ਨਾ ਨਾ, ਪੰਤਾਲੀ ਵਧੀਆ ਹੁੰਦੀ ਆ, ਪੰਤਾਲੀ ਡੀ ਵਧੀਆ ਹੁੰਦੀ ਆ ਜੀ।
ਇਹ ਉਹ ਹੁੰਦੀ ਆ।
ਇੰਨੇ ਇੰਨੇ ਚ ਜਰ ਤਾਂ ਲੈ ਕੋਈ ਸਮਾਨ ਹੈ ਹੀ ਨਹੀਂ ਇੰਡੀਆ ਦਾ ਤਾਂ।
ਇਹ ਤਾਂ ਕਤਰ ਤੋਂ ਆਈ ਹੋਈ ਆ।
ਚੀਜ਼ ਘੈਂਟ ਆ ਬਾਬੇ ਪੂਰੀ ਹੈ ਨਾ, ਇੱਕ ਵਾਰ ਜੀ ਖੋਲਤਾ ਹਨਾ ਉਹਨੇ ਜਰ ਦੇ ਲਾ, ਕਿੰਨੀ ਪੁਰਾਣੀ ਜਰ ਸੀਗੀ,
ਮੈਂ ਵੀ ਗੱਡੀ ਦਾ ਟਰਮੀਨਲ ਤੋਂ ਤੋੜ ਲਏ ਸਾਲੇ, ਤਾਂ ਹੀ ਤੈਨੂੰ ਦੱਸਦਾ ਵੀ ਦੇਖ ਲੈ ਤੂੰ। ਮੈਂ ਡਨ ਕਰੋ ਜੀ, ਡਨ ਕਰੋ ਇਹਨੂੰ।
ਇਹ ਡਬਲਯੂ ਡੀ ਚਾਲੀ ਖਾਤਰ ਇੱਕ ਦਿਨ ਮੈਂ ਸਪੈਸ਼ਲ ਡੀ ਮਾਰਟ ਗਿਆ।
ਇਹਨਾਂ ਇਹਨਾਂ ਦੇ ਵੀ ਛੜਕੀ, ਇਹਨਾਂ ਦੀ ਵੀ ਛੜਕੀ।
ਛਿੜਕਿਆ ਹੋਇਆ, ਉਹ ਜਾਲੀ ਨਹੀਂ ਖੋਲਣੀ।
ਓਏ ਅੱਧਾ ਅੱਧਾ ਲਾਵਾਂਗੇ।
ਤੁਹਾਨੂੰ ਪਤਾ ਨਹੀਂ ਹੋਣਾ ਮੇਰੇ ਕੋਲ ਹੈਗੀ ਆ।
ਲੈ ਕਿਉਂ ਮੰਗਦਾ ਰੈਂਚ?
ਨਹੀਂ ਦੇ ਦੇ ਸਮਾਨ ਵੀ ਪਿਆ ਦੇ।
ਉਹ ਤੂੰ ਮੇਰੀ ਗੱਲ ਸਮਝੇ।
ਚਲਾਉਂਦਾ ਦੋ ਦੋ ਟੂਲ, ਦੇਖ ਇੱਕ ਹੱਥ ਚਾਬੀ, ਇੱਕ ਹੱਥ ਰੈਂਚ।
ਇੱਕ ਬੈਲਟ ਭੁੱਲੇ ਕੱਲ ਬੈਲਟ ਵੀ ਲੈ ਕੇ ਆਵਾਂ, ਚੀਜ਼ ਟੂਲ ਟੰਗੀ ਹੁੰਦੀ ਆ, ਉਹ ਵੀ ਲੈ ਕੇ ਦਵਾਂਗੇ। ਬੈਲਟ ਵੀ ਜਿਵੇਂ ਆਪਾਂ ਇੱਥੇ ਕਰਦੇ ਆ, ਇੱਕ ਬੈਲਟ ਵਾਲੀ ਬੰਦੇ ਨੇ
ਕਿਉਂ ਵੀ
ਫੇਰ ਲੌਸਮੈਂਟ ਕਰਾ ਲਓ ਪਿੰਡ, ਪਹਿਲਾਂ ਢਾਲ ਗੱਡੀ ਕਰ ਲਓ।
ਬਈ ਸਾਰੇ ਲਿਸਟਾਂ ਬਣਾ ਕੇ ਦੇ ਦਿਓ ਆਪਦੀਆਂ, ਕੱਲ ਨੂੰ ਪਟਿਆਲੇ ਨੂੰ ਗੱਡੀ ਜਾ ਰਹੀ ਆ।
ਹਾਂ, ਨਾਲੇ ਹੋਰ ਵੀ ਕਰਾਉਣੀ ਪਊ ਵੀ ਤਿੰਨ ਹਜ਼ਾਰ ਪੂਰੀ।
ਚੱਲਿਆ ਦੇਖਦਾ ਹੋ ਗਈ ਆਵਾਜ਼ ਭਰਾ ਵੀ
ਉਹ ਦੇਖ, ਉਹਨੇ
ਦੇਖਦਾ ਹੀ ਤੂੰ ਲੈ।
ਇਹਨੂੰ ਐ ਚੱਲਿਆ ਦੇਖ, ਦੇਖੋ ਅੱਗੇ ਪਿੱਛੇ ਤਾਂ ਹੀ ਕਹਿੰਦਾ ਦੇਖ ਤਾਂ ਪੂਰਾ ਚੱਲਿਆ ਅਗਲਾ।
ਉਹਨੇ ਚਾਬੀ ਚਾਬੀ ਵਾਲਾ ਨਟ ਉਹਨੇ ਪਲਾਂਟ ਨਾਲ ਖੋਲਤਾ।
ਯਾਰ ਹੋਰ ਦੇਖੀ ਹੁਣ ਜਦ ਇਹਨੂੰ ਉਹ ਫੌਗ ਬਾਸ਼ ਲਿਆ ਕੇ ਦੇਣੀ ਇਹਨੇ, ਆ ਵੀ ਚਮਕਾ ਦੇਣੇ ਨੇ ਇਕੱਲੇ ਨਹੀਂ।
ਉਹ ਨਹੀਂ,
ਉਹ ਤਾਂ ਚਮਕਾਉਣੀ ਹੋਊਗੀ ਇੱਕ
ਆ ਆ ਕਿਹੜੀ ਭਾਸ਼ਾ
ਰੇਤੇ ਤੇ ਫਿਰ ਰੇਤੇ ਤੇ ਲਵਾ ਦੇਣਾ ਇਹਨੂੰ।
ਇਹ ਜਰਵਾਸ਼ ਆ ਖੋਲ ਤੇ ਮਿੰਟ ਜੀ ਦੇ ਇੱਕ ਵਾਰ ਮਾਰੀ ਤੇ
ਤੁਸੀਂ ਫਿਰ ਆਪਾਂ ਥੱਲੇ ਵਾਲਾ ਸੈਟਿੰਗ ਕਰ ਲੈਂਦੇ ਹਾਂ।
ਤਰੱਕੀ ਦਾ ਕੰਮ ਹੈ ਉਧਰਲਾ ਚਾ।
ਫੁੱਲ ਤਰੱਕੀ ਤੇ ਚੱਲ ਰਿਹਾ।
ਆ ਤੇ ਇੱਧਰ ਇਹਦੇ ਕੋਲ ਆ ਚਾਬੀ ਤੇਰੇ ਮਗਰ।
ਕਿਹੜੀ ਲੱਗਣੀ ਇਹਨੂੰ?
ਮੈਂ ਨਾਲੇ ਕੱਲ ਤੈਨੂੰ ਕਹਿੰਦੀ ਪੰਦਰਾਂ ਸੌ ਦਾ ਤੂੰ ਗ੍ਰੈਂਡਰ ਰਹਿਣ ਦੀ ਸਾਲੀ ਗੰਨ ਲੈ ਲੈਣਾ
ਗਿਆਰਾਂ ਨੰਬਰ ਨਹੀਂ ਹੈ।
ਆਹ ਆਈਟਮ ਨਹੀਂ ਲਈ ਉੱਥੋਂ, ਇਹ ਵੀ ਤਾਂ ਲੈ ਲੈਂਦੇ ਇੱਕ ਅੱਧੀ ਵੱਧ।
ਇਹ ਤਾਂ ਪਈ ਆ, ਇਹ ਤਾਂ ਹੈਗੀ ਆ।
ਕਰ ਕਰ ਚੱਲਣਾ ਦੀ ਹੁਣ ਨੂੰ।
ਇਹਦੀ ਖਾਤਰ ਤਾਂ ਮੈਂ ਕਿਤੇ ਲੁਧਿਆਣੇ ਗੇੜਾ ਲਾਇਆ ਡੀ ਮਾਰਟ ਦਾ।
ਓਏ ਆਨਲਾਈਨ ਤੈਨੂੰ ਇੱਥੇ ਘਰੇ ਫੜਾ ਜਾਣੀ ਸੀ ਯਾਰ, ਤੇ ਦੱਸ ਲੈ ਲੈ।
ਉਹ ਇੰਨੀ ਦੂਰ ਕਾਹਨੂੰ ਕੋਈ ਗੋਬਿੰਦਗੜ੍ਹ ਤਾਂ ਡੀਮਾਰਟ ਆ।
ਹਾਂ ਘਰੇ ਫੜਾ ਜਾਣੀ ਸੀ ਕਿੰਨੇ
ਮੈਂ ਡੀ ਮਾਰਟ ਗਿਆ, ਪੰਜ ਦਾ ਤਾਂ ਪੰਦਰਾਂ ਸੌ ਦਾ ਸਮਾਨ ਲਿਆ,
ਇਹ ਜਰ ਲਾਉਣ ਵਾਲੀ ਆ।
ਡੀ ਮਾਰਟ ਚ ਵੀ ਸੌ ਦਾ ਤੇਲ ਫੂਕੀ ਜਾਊ, ਦੋ ਸੌ ਦਾ ਇੱਥੇ ਘਰੇ ਫੜਾ ਜਾਣੀ ਸੀ ਉਹਨਾਂ ਨੇ ਆਨਲਾਈਨ।
ਪੰਦਰਾਂ ਹਜ਼ਾਰ ਦਾ ਉੱਥੋਂ ਸਮਾਨ ਲੈ ਲਿਆ ਮੁੜ ਕੇ। ਮਹਾਂ ਸਾਲੀ ਅੱਸੀ ਰੁਪਏ ਦੀ ਖਾਤਰ ਆਇਆ ਮੈਂ।
ਉਹ ਵੀਰੇ ਘਰੇ ਫੜਾ ਕੇ ਜਾਂਦੇ ਨੇ, ਘਰੇ ਕਰੀ ਵੀ ਤੂੰ ਫੈਵੀਕਵਿਕ ਵੀ ਕਰਦੇ ਪੰਜ ਰੁਪਏ ਵਾਲੀ
ਕਿੰਨੇ ਦੀ ਆਈ ਆ?
ਹੋਇਆ ਸੱਤਰ ਅੱਸੀ ਰੁਪਏ ਦੀ ਆ ਸੀਗੀ। ਜਿਉਂ ਮੈਂ ਆ ਵੀ ਲੈਣਾ, ਆ ਵੀ ਲੈਣਾ, ਆ ਵੀ ਲੈਣਾ, ਜਾਂ ਆਇਆ ਟੋਕਰਾ ਜਿਹਾ ਭਰ ਗਿਆ, ਪੰਦਰਾਂ ਹਜ਼ਾਰ ਦਾ ਬਿੱਲ ਬਣ ਗਿਆ।
ਮਹਿੰਗਾ ਪੈ ਗਿਆ ਹੈ।
ਮੈਂ ਸਾਲੀ ਅੱਸੀ ਰੁਪਏ ਦੀ ਚੀਜ਼ ਖਾਤਰ ਮੈਂ ਪੰਦਰਾਂ
ਕਰ ਲੈਨੇ ਆ। ਉਹ ਯੂਜ਼ ਹੋ ਜਾਣੀਆਂ ਚੀਜ਼ਾਂ ਨਹੀਂ, ਉਹ ਨਹੀਂ,
ਉਹ ਤਾਂ
ਹਜ਼ਾਰ ਜਾ ਗਿਆ।
ਉਹ ਯੂਜ਼ ਹੋ ਜਾਣਗੀਆਂ ਚੀਜ਼ਾਂ, ਉਹ ਨਹੀਂ ਕੋਈ ਬੜੀ ਗੱਲ, ਉਹ ਯੂਜ਼ ਹੋ ਜਾਣੀਆਂ ਤੇ ਸਟਾਰਟਿੰਗ ਹੋਈ ਆ ਕੰਮ।
ਸਾਲੀ ਉਹ ਚੱਕ ਲਿਆ ਉਰੇ, ਚੱਕ ਲਿਆ, ਚੱਕ
ਕੰਮ ਤਾਂ ਕੰਟੀਨਿਊ ਰੱਖੋ ਯਾਰ।
ਆ ਕੇ ਲਾ ਦਾਂਗੇ। ਇਨਵਰਟਰ ਪੂਰੀ ਜਾਂਦੀ।
ਆਹ ਲੱਗਣਾ ਪਰਾਂ ਚਾਬੀ ਦੇ ਪਰਾਂ ਪੰਨਾ ਲੱਗਣਾ ਬਸ।
ਆ ਵੀ ਬਾਬੇ ਸਿੱਧਾ ਕਰ ਲਾ ਆਪਣੇ ਯਾਰ, ਫਿਰ ਉਹਦੇ ਲਈ ਟੂਲ ਲਈ ਕੰਮ ਆ ਜਾਊਗਾ ਯਾਰ।
ਆ ਇਹਨੂੰ ਆਪਾਂ ਜਿੰਦਾ ਲੱਗਦਾ ਕਰ ਦੇਣਾ।
ਹਾਂ, ਇਹਦੇ ਵਿੱਚ ਆਪਣੇ ਜਿਹੜੇ ਕੀਮਤੀ ਸਮ- ਮੈਂ ਕਹਿੰਦਾ ਬੂਟ ਇਹ ਚ ਰੱਖਿਆ ਕਰਾਂਗੇ,
ਹਾਂ
ਜੁੱਤੀਆਂ ਹਾਂ ਜੀ ਗੱਲ
ਸਾਰਿਆਂ ਨਾਲੋਂ ਬੈਸਟ ਆ।
ਉਹ ਖਜ਼ਾਨਾ ਤਾਂ ਇਹੀ ਬਣਾਉਣਾ ਆਪਾਂ।
ਹਾਂ
ਸਤਿ ਸ਼੍ਰੀ ਅਕਾਲ ਜੀ।
ਉਹ ਟੁੱਟ ਜਾਣਾ ਹੈ ਬਾਬੇ।
ਨਹੀਂ ਨਹੀਂ, ਇਹ ਨਹੀਂ ਟੁੱਟਦਾ, ਇਹ ਬਹੁਤ ਲੋਹਾ ਪਤਾ ਕਿੱਥੋਂ ਮੰਗਾਇਆ ਹੈ? ਸ਼ਿਪ ਵਾਲਾ ਲੋਹਾ, ਸ਼ਿਪ ਵਾਲਾ। ਉਧਰੋਂ ਪ੍ਰਸ਼ਾਦਾ ਪਾਣੀ ਛਕ ਲਈਏ ਕਿ ਨਹੀਂ? ਪ੍ਰਸ਼ਾਦਾ ਪਾਣੀ ਵੀ ਜ਼ਰੂਰੀ ਆ।
ਨਾ ਹੀ ਦੇਖੋ ਬਾਬੇ ਕੋਲ ਕਹਿੰਦੇ ਫੜ ਤੇਰੀ ਭੈਣ।
ਲਿਆਰ ਨੇ ਹੁਣ ਫਿਰ ਕੀ ਆ?
ਵਿਚਾਰ ਵੀ ਇਹ ਕੁਛ ਨਹੀਂ
ਹਾਂ, ਹੁਣ ਇਹਦਾ ਕੀ ਹੋ ਜੂ ਇਹ ਅੱਜ ਤੱਕ?
ਵੀ ਜਾਣੀ ਕੱਲਾ ਗੇਟ ਫਿੱਟ ਹੋਊ, ਤਰਪਾਲ ਨਹੀਂ ਪੈਣੀ ਅੱਜ।
ਉਹ ਤਾਂ ਪਾਉਣੀ ਵੀ ਨਹੀਂ, ਗੇਟ ਵੇਟ ਹੋ ਗਏ, ਤਰਬਾ ਟਰਾਲੀ ਧੋਤੀ ਜਾਊ।
ਤੁਸੀਂ ਜੂਆ ਲਿਆਓ ਪਹਿਲਾਂ ਜਾ ਕੇ ਬੀਜੇ ਜੂਆ
ਹੈ ਜੂਆਂ ਕਿਤੋਂ ਮਿਲਣਗੀਆਂ?
ਹਾਂ ਦੇ
ਜੂਆਂ ਲਾਉਣੀਆਂ ਕਿੱਥੇ ਨੇ?
ਦੱਸ ਦੇ ਭਾਈ ਜੂਆ ਕਿੱਥੇ ਲਾਉਣੀ ਹੈ।
ਮੈਨੂੰ ਇਹ ਮੈਨੂੰ ਇਹਦਾ ਪਤਾ ਹੁੰਦਾ, ਮੈਂ ਤਾਂ ਹੁਣ ਕਦੇ ਇੰਟਰਫੇਅਰ ਨਾ ਕਰੀ ਜਾਂਦਾ ਹੁੰਦਾ ਉਹਨੂੰ।
ਫਿਰ ਇਹ ਕਹਿੰਦਾ ਅੱਜ ਧੋਤੀ ਜਾਊਗੀ ਟਰਾਲੀ,
ਲੈ ਹੱਦ ਹੋ ਗਈ ਯਾਰ, ਰੈਡੀ ਕਰਕੇ ਧੋਣੀਆਂ ਟਰਾਲੀ ਕੱਲ ਨੂੰ ਸੁੱਕੂ ਜਾਂ ਉਹਦੀ ਤਰਪਾਲ ਪਊਗੀ।
ਤੇ ਕੱਲ ਨੂੰ ਤਰਪਾਲ ਪਾਵਾਂਗੇ।
ਹਾਂ ਆਏ ਕੰਮ ਹੋਣਾ ਵੀਰੇ।
ਹਾਂ, ਅੱਜ ਤਾਂ ਇਹ ਧੋਤੀ ਜਾਂਦੀ।
ਬੰਦਾ ਕਹਿੰਦੇ ਚੱਜ ਦਾ ਹੋਵੇ, ਅੱਖਾਂ ਨਾਲ ਚੀਜ਼ ਮੰਨ ਜਾਂਦਾ।
ਹਾਂ ਹਾਂ
ਕਰ ਗੱਠੀ, ਕਰ ਗੱਠੀ।
ਦੁਬਾਰਾ।
ਸੀਰਾ ਸੀਰਾ ਮਾਰਦਾ ਹੁਣ ਹੱਡ ਤੇ।
ਚੁੱਪ ਕਰ ਗਿਆ।
ਆਹ ਦੇਖ, ਉਹ ਗੋਡੇ ਤੇ ਵੱਜੀ ਆ, ਦੇਖ ਖੜਦਾ ਨਾ ਗੋਡਾ ਵਿੰਗਾ
ਦੇਖ ਖੜਾ ਖੜਾ।
ਮੈਂ ਮੈਂ ਬਹਿਸ ਨਹੀਂ ਕਰ ਸਕਦਾ।
ਤੂੰ ਬੋਲੇ
ਹੁਣ ਫਿਰ
ਬੋਲ ਨਹੀਂ ਸਕਦੇ, ਗੋਡੇ ਤੇ ਮਾਰੀ ਆਉਂਦੀ ਆ ਵੀ।
ਨਾ ਨਾ।
ਇਹਦਾ ਵੀਰੇ ਲਪੇਟਣੀ ਔਖੀ ਹੋ ਜਾਣੀ ਆ।
ਨਹੀਂ ਨਹੀਂ, ਮੈਂ ਬੋਲ ਨਹੀਂ ਸਕਦਾ।
ਚਿੜੀਆਂ ਉੜ ਗਈਆਂ।
ਹਾਂ, ਜਵਾਬ ਮੈਂ ਦੇ ਨਹੀਂ ਸਕਦਾ।
ਸੁਣ, ਹੋਰ ਆਉਂਦਾ।
ਜਿੱਥੇ ਸਭ ਖੁਦਾ ਨੂੰ ਲੱਭਦੇ, ਮੈਂ ਖੁਦ ਹੀ ਖੁਦਾ ਗਵਾ ਬੈਠਾ।
ਹਾਂ,
ਕਰ ਕੱਟੀ।
ਕੀ ਵਿਚਾਰ ਨੇ ਫਿਰ ਸਾਡੇ ਸ਼ੀਰੇ ਦੀ ਸ਼ਾਇਰੀ ਤੇ ਤੁਹਾਡੇ?
ਕਰ ਕਰ ਹੁਣ ਤਾਂ ਤੇਰਾ ਦੱਸੋ, ਦੱਸ
ਤੁਹਾਡੇ ਦੇ ਲੋ ਕੋਈ, ਤੁਹਾਡੇ ਦੇ ਲੋ ਕੋਈ ਰਿਪਲਾਈ ਮੇਰਾ।
ਆ ਹੁੰਦੀ ਆ।
ਆਏ ਰਵੀ, ਰਿਪਲਾਈ ਕੋਈ ਰਿਪਲਾਈ ਨਹੀਂ, ਨੋ ਰਿਪਲਾਈ।
ਨਵੇਂ ਮੁੰਡੇ ਹੋ ਤੁਸੀਂ ਯਾਰ, ਕੋਈ ਤਾਂ ਦੇ ਲੋ ਰਿਪਲਾਈ।
ਲੈ ਤੂੰ ਕਹਾ ਪੁਰਾਣਾ ਹੋ ਗਿਆ।
ਹਾਰ ਮੰਗ ਮੈਂ ਤਾਂ ਉਹ ਵੀਰੇ ਆ ਦੇਖੋ, ਜਾਂ ਮੇਰੇ ਵਾਂਗੂ ਮੰਨੋ, ਮੈਂ ਤਾਂ ਹਾਰ ਮੰਨ ਲਈ ਵੀ ਮੈਂ ਨਹੀਂ ਭਾਈ ਰਿਪਲਾਈ ਦੇ ਸਕਦਾ ਜੀ, ਮੈਂ ਹਾਰ ਮੇਰੇ ਯਾਦ ਘੁੰਮਦਾ
ਲੈ ਤੂੰ ਕਹਾ ਪੁਰਾਣਾ ਹੋ ਵੀਰੇ ਚਾਹ
ਉਂਗਲੀ ਨਹੀਂ ਰੋਕਦਾ ਨਾ।
ਹਾਂ, ਢਿੱਲਾ ਦੀ
ਉਂਗਲੀ ਕਾਹਦੀ ਆ, ਪਲਾਸ ਆ।
ਉਂਗਲੀਆਂ ਕਾਹਦੀ, ਰੈਂਚੇ ਬਣਾਤੇ, ਰੈਂਚ ਬਣਾਤੇ ਉਂਗਲਾਂ ਦੇ। ਇਹ ਲੇਬਰ ਤਾਂ ਦੇਖ ਲਓ ਕਿੱਥੇ ਕਿੰਨੀ ਲੱਗੀ ਹੋਈ ਆ, ਸਾਰੀ ਸਾਰੀ ਲੇਬਰ ਐਕਸਪੋਰਟ ਕਰਾਈ ਹੋਈ ਆ, ਕੋਈ ਵੀ ਇੱਥੇ ਦੀ ਨਹੀਂ ਹੈਗੀ ਲੋਕਲ ਲੇਬਰ, ਸਾਰੀ ਇੰਪੋਰਟਡ ਮਾਲ ਨੇ।
ਹੈ ਕੋਈ ਐਕਸਪੀਰੀਅੰਸ ਵਾਲੇ ਬੰਦੇ ਨਾਲ।
ਐਕਸਪੀਰੀਅੰਸ ਸਾਰੇ A to Z। ਬੰਦੇ ਗੁੱਸਾ ਵੀ ਕਰ ਜਾਂਦੇ ਨੇ ਮਿੰਟੋ ਮਿੰਟ ਹੀ, ਉਹਦੇ ਐਂ ਬਹਿ ਜਾਂਦੇ ਨੇ ਫਿਰ ਐਂ ਕਰਕੇ ਲਾਲ ਹੋਏ ਪਏ ਨੇ, ਲਾਲ ਹੋਏ ਪਏ ਨੇ, ਪਤਾ ਨਹੀਂ ਬਾਹਰ ਬੈਠੇ ਇਕੱਲੇ ਹੀ।
ਵਾਸਤੇ ਭਾਈ ਪੰਦਰਾਂ ਤਰੀਕ ਨੂੰ ਸੰਗਰਾਂਦ ਵਾਲੇ ਦਿਨ ਆਪਣੇ ਨਗਰ ਤੋਂ ਟਰਾਲੀ ਜਾਣੀ ਹੈ ਲੰਗਰ ਵਾਸਤੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਫਤਿਹਗੜ੍ਹ ਦੀ ਸਭਾ ਵਾਸਤੇ ਭਾਈ ਲੰਗਰ ਵਿੱਚ ਦਾਨ ਪੁੰਨ ਕਰਨਾ ਹੈ, ਉਹ ਸ਼ਰਧਾ ਮੁਤਾਬਕ ਆਪਣੀ ਸੇਵਾ ਪੰਦਰਾਂ ਤਰੀਕ ਨੂੰ ਨਗਰ ਦਾ ਜੋ ਦਰਵਾਜ਼ਾ ਹੈ ਉੱਥੇ ਭਾਈ ਟਰਾਲੀ ਖੜੀ ਹੋਵੇਗੀ। ਸੋ ਜੋ ਵੀ ਕਿਸੇ ਨੇ ਸ਼ਰਧਾ ਮੁਤਾਬਕ ਕੋਈ ਦਾਨ ਪੁੰਨ ਕਰਨਾ ਹੈ ਲੰਗਰ ਵਾਸਤੇ, ਸੋ ਪਹੁੰਚਾਉਣ ਦੀ ਕਿਰਪਾਲਤਾ ਕਰਨੀ।
ਬਸ।
ਕੱਲ੍ਹ ਵੀਰੇ ਸਾਢੇ ਅੱਠ ਤੋਂ ਨੌ ਵਜੇ ਹਾਜ਼ਰ ਹੋ ਜਿਓ ਦਰਵਾਜ਼ੇ ਤੇ, ਤੇ ਕੱਲ੍ਹ ਦਾ ਆਪਣਾ ਜਿਹੜਾ ਜਿੰਨਾ ਵੀ ਕੰਮ ਪੈਂਡਿੰਗ ਆ ਫਿਰ ਕਰ ਦਈਏ ਕਲੀਅਰ। ਠੀਕ ਹੈ ਜੀ।
ਇਹ ਮੁੱਕਣਾ ਵੀਰੇ ਸਾਰਾ।
ਹਾਂ।
ਮੁਕਾਉਣਾ ਜੀ।
ਓਕੇ ਵੀ ਮੁੰਡਿਓ, ਹੁਣ ਫਿਰ ਬਸ ਠੀਕ ਆ, ਚਲੋ ਫਿਰ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
ਖਾਸਾ ਹੀ ਹੈ ਜੀ।